ਫੋਟੋਆਂ ਲਾ ਕੇ ਸਤਿਕਾਰ ਨਾਲ ਥੱਲੇ ਰੱਖਦੇ ਆ, ਸੰਭਾਲਦੇ ਆ, ਉਸ ਤੋਂ ਬਾਅਦ ਇਹ ਜਗਾਉਂਦੇ ਆ। ਵੈਸੇ ਮੈਂ ਜਵਾਬ ਦੇ ਰਿਹਾ, ਮੈਂ ਜਵਾਬ ਦੇ ਰਿਹਾ, ਜਵਾਬ ਦੇ।
ਸੱਤ ਨੰਬਰ ਮਤੇ ਦਾ, ਉਹਦੇ ਵਿੱਚ ਮੇਰੇ ਵਾਰਡ ਦੇ ਕੰਮ ਨਹੀਂ ਪਾਏ ਗਏ। ਮੇਰਾ ਰੋਸ ਹੈ ਵੱਡਾ ਕਿ ਮੈਂ ਮੇਰਾ ਵਾਰਡ ਹੈ ਜਿਹੜਾ ਕਿ ਉਹ ਇਸ ਸ਼ਹਿਰ ਦੇ ਵਿੱਚ ਨਹੀਂ, ਕਿ ਸਾਰੇ ਵਾਰਡਾਂ ਦੇ ਵਿੱਚੋਂ ਮੇਰੇ ਵਾਰਡ ਦੇ ਮਾੜੇ।
ਉਹਨਾਂ ਦੀ ਜਿਹੜੀ ਜ਼ਿੰਦਗੀ ਆ, ਜੋ ਉਹਨਾਂ ਦੀ ਆਪਣੀ ਛੋਟੀ ਛੋਟੀ ਜਵਾਨੀ ਦੇ ਵਿੱਚ ਉਹਨਾਂ ਨੂੰ ਚੁਣਿਆ ਗਿਆ, ਉਹਨਾਂ ਦੀ ਨਮਨ ਕਰਦੇ ਹਾਂ, ਕੋਟ ਕੋਟ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਅਮਰਜੀਤ ਸਿੰਘ ਮਾਲਵਾ ਜੀ, ਈਓ ਸਾਹਿਬ, ਮੇਰੇ ਸਾਥੀ ਕੌਂਸਲਰ ਸਾਹਿਬਾਨ, ਪ੍ਰੈਸ ਤੋਂ ਆਏ ਵੀਰ, ਸਾਰਿਆਂ ਨੂੰ ਅੱਜ ਇਸ ਮੀਟਿੰਗ ਦੇ ਜੀ ਆਖਦਾ ਤੇ ਹੁਣ ਮੈਂ ਐਮ ਐਲ ਏ ਮੈਡਮ ਨੂੰ ਬੇਨਤੀ ਕਰਾਂਗਾ ਕਿ ਉਹ ਨਵੇਂ ਪ੍ਰਧਾਨ ਨੂੰ ਬੁੱਕਾ ਦੇ ਕੇ ਸਨਮਾਨਿਤ ਕਰਨਗੇ।
ਆਓ ਈਓ ਸਾਹਿਬ। ਇੱਕ ਵਧਾਈ ਹੋਰ ਦਓ ਵੀ ਸਾਰੇ ਜਣੇ। ਇਹਨਾਂ ਦਾ ਬੇਟਾ
ਸਤਿਕਾਰਯੋਗ ਐਮ ਐਲ ਏ ਮੈਡਮ ਮਾਣੂੰਕੇ ਜੀ, ਮੈਂਬਰ ਸਾਹਿਬਾਨ, ਈਓ ਸਾਹਿਬ, ਔਰ ਸਭ ਤੋਂ ਵੱਧ ਮੈਂ ਰਿਣੀ ਹਾਂ, ਗੁਜ਼ਾਰਿਸ਼ ਕਰਦਾ, ਧੰਨਵਾਦ ਕਰਦਾ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਇਹ ਮੀਟਿੰਗ ਲਈ ਕਵਰੇਜ ਕਰਨੀ ਹੈ।
ਆਪਾਂ ਜਗਰਾਉਂ।
ਮੈਂ ਸਾਰਿਆਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਾਂਜੀ।
ਸਾਹਿਬ ਆਏ ਆ, ਇਹਨਾਂ ਦਾ ਮੈਂ ਵੀ ਬਹੁਤ ਸਵਾਗਤ ਕਰਦਾ ਆਉਣ ਤੇ। ਪਰ ਇਹ ਸਭ ਤੋਂ ਜ਼ਰੂਰੀ ਗੱਲ ਇਹ ਸੀ ਵੀ ਆਪਣੇ ਸ਼ਹਿਰ ਲਾਲਾ ਲਾਜਪਤ ਰਾਏ ਜੀ ਦੇ ਨਾਮ ਤੇ ਜਾਣਿਆ ਜਾਂਦਾ। ਜਿਸ ਕਮਰੇ 'ਚ ਮੈਂ ਬਤੌਰ ਪ੍ਰਧਾਨ ਪਹਿਲਾਂ ਬਹਿੰਦਾ ਹੁੰਦਾ ਸੀ, ਉੱਥੇ ਲਾਲਾ ਜੀ ਦੀ ਫੋਟੋ ਲੱਗੀ ਹੋਈ ਸੀ। ਵੀ ਮੈਂ ਮਾਨਯੋਗ ਈਓ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ ਕੋਈ ਐਕਟ ਆ ਜਾਂ ਕੋਈ ਕਾਨੂੰਨ ਆ ਵੀ ਆਪਾਂ ਉਹ ਫੋਟੋ ਉੱਥੋਂ ਉਤਾਰ ਕੇ ਵੀ ਉਹ ਕਿੱਥੇ, ਮੈਨੂੰ ਗੱਲ ਪੂਰੀ ਕਰ ਲੈਣ ਦਿਓ ਜੀ।
ਉਹਨੇ ਜੀ ਪੇਂਟ ਵਗੈਰਾ ਹੁੰਦਾ ਸੀ, ਦੁਬਾਰਾ ਲੱਗ ਗਈ ਹੈ, ਪੇਂਟ ਹੋ ਰਿਹਾ ਸੀ, ਕੁਛ ਨਹੀਂ ਹੈਗਾ।
ਉੱਥੇ ਭਗਤ ਸਿੰਘ ਜੀ ਦੀ ਤੇ ਸਾਡੇ ਮਾਨਯੋਗ ਅੰਬੇਦਕਰ ਜੀ ਦੀ ਫੋਟੋ ਲੱਗੀ ਸੀ, ਲਾਲਾ ਜੀ ਦੀ ਫੋਟੋ ਉੱਥੋਂ ਗਾਇਬ ਸੀ।
ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ? ਉਹਦੇ ਪੇਂਟ ਹੋ ਰਿਹਾ ਜੀ, ਪੇਂਟ ਹੋਣ ਤੋਂ ਬਾਅਦ ਆਪਾਂ ਘਰਾਂ 'ਚ ਸਫਾਈਆਂ ਕਰਦੇ ਆ, ਘਰਾਂ 'ਚ ਫੋਟੋਆਂ ਲਾ ਕੇ ਦੁਬਾਰਾ ਲਾਉਂਦੇ ਆ।
ਉਹ ਹੁਣ ਵੀ ਦੇਖੋ ਵੀ ਤੁਸੀਂ ਵੀ ਉੱਥੇ ਉੱਥੇ ਸੁਣੋ ਜੀ, ਉੱਥੇ ਮੇਰਾ ਉਹ ਪ੍ਰਧਾਨ ਜੀ, ਉੱਥੇ ਮੈਂ ਦੱਸਦਾ, ਮੈਂ ਦੱਸਦਾ, ਇੱਕ ਮਿੰਟ, ਇੱਕ ਮਿੰਟ। ਨਹੀਂ।
ਪੂਰੀ ਗੱਲ ਮੈਂ ਦੱਸਦੀ ਵੀ ਉੱਥੇ ਵੱਡਾ ਬੋਰਡ ਲੱਗਿਆ ਹੋਇਆ, ਵੱਡਾ ਬੋਰਡ ਲੱਗਿਆ ਹੋਇਆ, ਸਾਰੀਆਂ ਫੋਟੋਆਂ ਲੱਗੀਆਂ, ਕਦੇ ਲਾਲਾ ਜੀ ਦੀ ਨਹੀਂ। ਉਹ ਮਾੜੀ ਗੱਲ ਆ, ਮੇਰਾ ਕੋਈ ਇਹ 'ਚ ਕੋਈ ਰੋਸ ਨਹੀਂ, ਕੋਈ ਲੜਾਈ ਨਹੀਂ, ਪਰ ਉਹ ਫੋਟੋ ਲਾ ਦਿੱਤੀ ਜਾਵੇ।
ਫੋਟੋ ਲਾ ਕੇ ਸਤਿਕਾਰ ਨਾਲ ਥੱਲੇ ਰੱਖਦੇ ਆ।
ਮਾਲਵਾ ਜੀ, ਮੈਂ ਇਸ ਗੱਲ ਤੇ ਸਹਿਮਤ ਨਹੀਂ ਕੋਈ।
ਮੈਂ ਤੁਹਾਨੂੰ ਜਵਾਬ ਦੇ
ਜਿਹੜੇ ਸ਼ਹਿਰ ਦੇ ਬੱਚੇ ਏਡੇ ਏਡੇ ਸੜਕਾਂ ਬਣੀਆਂ ਹੋਈਆਂ, ਕੋਈ ਕੱਚੀ ਦਿਖਾਵੇ ਤੇ ਸਾਡੇ ਵਾਰਡਾਂ ਦੇ ਵਿੱਚ ਜਾ ਕੇ ਚੈੱਕ ਕਰੋ। ਵੀਹ ਵੀਹ ਸਾਲ ਦੇ ਤੋਂ ਸੀਵਰੇਜ ਵਾਲਾ।
ਜਿਨ੍ਹਾਂ ਨੇ ਡੰਪ ਦੇ ਅੱਗੇ ਗੇਟ ਲਵਾਇਆ, ਸਾਰਿਆਂ ਦਾ ਮੈਂ ਤਹਿ ਟੀਮ ਦਾ ਧੰਨਵਾਦ ਕਰਦੀ
ਇਹ ਗੇਟ ਦਾ ਮਤਾ ਜਦੋਂ ਰਾਣਾ ਜੀ ਪ੍ਰਧਾਨ ਸੀ, ਅਸੀਂ ਹਾਊਸ ਚੋਂ ਗੇਟ ਦਾ ਮਤਾ ਪਹਿਲਾਂ ਪਾਸ ਕਰ ਤਾਂ ਹੀ ਧੰਨਵਾਦ ਕੀਤਾ। ਉਹ ਠੇਕੇਦਾਰ ਦੀ ਨਲਾਇਕੀ ਸੀ, ਠੇਕੇਦਾਰ ਨੇ ਟਾਈਮ ਤੇ ਗੇਟ ਲਾਇਆ।
ਮੈਂ ਸਾਰੇ ਕੌਂਸਲਰ
ਅਸੀਂ ਖੜਾਤੀ ਸੀ ਗੱਡੀ।
ਇੱਕ ਹੋਰ ਰਿਕੁਐਸਟ।
ਲੋਨ ਵਾਲੀ ਹੋਊਗਾ ਜੀ, ਜੀਓ ਸਾਹਿਬ ਨੋਟ ਕਰ ਲਓ, ਪਰ ਕੋਈ ਐਮਸੀ ਸਾਹਿਬ ਕੋਈ ਸਿਫਾਰਿਸ਼ ਨਾ।
ਨਹੀਂ, ਅਸੀਂ ਅਸੀਂ
ਜਾਣ ਜਾਣ ਜਾਣ।
ਅਸੀਂ ਨਾ ਸਿੱਧੇ ਲੰਘੇ ਸੀ, ਸਾਨੂੰ ਕਮਲ ਚੌਕ ਤੋਂ ਗੱਡੀ ਨੂੰ ਘੁਮਾ ਕੇ ਲੈ ਕੇ ਉਹ
ਬਹੁਤ ਔਖਾ ਹੁੰਦਾ ਵਾ ਨਾ ਸਾਰੇ।
ਬਹੁਤ ਜਲਦੀ ਆਪਾਂ ਆਪਣੀ ਮੀਟਿੰਗ ਕਰਕੇ
ਅਸੀਂ ਆਪਣੀ ਟ੍ਰੈਫਿਕ ਦੀ ਸਮੱਸਿਆ ਦੇ ਹੱਲ ਹੋ ਜੇ ਨਾ, ਬਹੁਤ ਵਧੀਆ ਹੋ ਜਾਊ।
ਇੱਕ ਪੀਲੀ ਪੱਟੀ ਲਵਾ ਰਹੇ ਆ ਜੀ, ਦੁਕਾਨਦਾਰ ਅੰਦਰ ਅੰਦਰ ਰਹਿਣ ਤੇ ਟ੍ਰੈਫਿਕ ਵਾਲਾ ਮੀਟਿੰਗ ਕਰਕੇ
ਵਾਲਿਆਂ ਨੂੰ ਪਲਾਟ ਅਲਾਟ ਕਰ ਦਿਓ ਜਿੱਥੇ
ਕਰੋ ਜੀ, ਉਹ ਡਿਊਟੀ ਕਰਕੇ ਆਪਣਾ ਨਿਬੇੜੀਏ ਜੀ, ਹੁਣ ਜਗ੍ਹਾ ਜਗ੍ਹਾ ਦਿਓ ਜਿਹੜੀ ਦੇਣੀ ਆ ਜਿਹੜੀ ਆ।
ਲੱਗੀ ਰਹਿਣ, ਧੁੰਦਲਾ ਮੌਸਮ ਹੈ, ਕੋਈ ਵੱਡਾ ਹਾਦਸਾ ਵਾਪਰਨ ਤੋਂ ਬਾਅਦ ਆਪਾਂ ਅਲਰਟ ਹੋਈਏ। ਤੁਸੀਂ ਟਾਈਮ ਦਿਓ, ਜਿਹੜਾ ਕੋਈ ਇਹਦੇ ਚ ਰੋਕ ਆ ਮੈਨੂੰ ਦੱਸੋ, ਮੈਂ ਪੂਰੀ ਕਰਵਾਉਂਗੀ। ਪਰ ਇਸ ਚ- ਸ- jagraon ਦੇ ਵਿੱਚ ਸਾਰੇ ਖੰਭਿਆਂ ਤੇ ਲਾਈਟ ਹੋਵੇ। ਇੱਕ ਮੈਂ ਕਿਸੇ ਇੱਕ ਖੰਭੇ ਦੀ ਗੱਲ ਨਹੀਂ ਕਰੂੰਗੀ, ਇੱਕ ਪਾਰਟਿਕੂਲਰ ਬੰਦੇ ਦੀ ਗੱਲ ਨਹੀਂ ਕਰੂੰਗੀ, ਮੈਂ ਸਾਰਿਆਂ ਦੀ। ਤੇ ਇੱਕ ਇਹਦੇ ਟਾਈਮ ਬਾਉਂਡ ਕਰੋ ਵੀ ਇੰਨੇ ਦਿਨ ਤੋਂ ਬਾਅਦ। ਫਿਰ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦੀ ਹਾਂ ਤੇ ਸਾਰੇ ਸਾਥੀਆਂ ਨੂੰ ਬੇਨਤੀ ਕਰਦੀ ਹਾਂ, ਜਿਹਦੇ ਖੰਭੇ ਤੇ ਲਾਈਟ ਨਾ ਹੋਈ, ਨਾ ਜਗੀ, ਰਾਤ ਨੂੰ WhatsApp ਕਰਕੇ ਇੱਕ ਗਰੁੱਪ 'ਚ ਪਾ ਦਿਓ, ਆਪਾਂ ਈਓ ਸਾਹਿਬ ਨੂੰ ਪੁੱਛ ਲਾਂਗੇ।
ਅਬੇ ਇਹ ਸਭ ਦਾ ਗੇੜਾ ਕਢਾ ਕੇ ਰਾਤ ਨੂੰ ਉੱਥੋਂ ਦੀ।
ਬਿਲਕੁਲ ਸਹੀ।
ਮੇਰੀ
ਨਹੀਂ, ਇਹ ਸਭ ਮੈਨੂੰ ਨਹੀਂ ਕਲੀਅਰ ਕੋਈ ਨਹੀਂ ਕੀਤਾ।
ਪਰ ਜਿਹੜਾ ਜਿਹੜੀ ਰਹਿ ਗਈ ਗੱਲ ਅਹ, ਮੇਰੇ ਕੋਲੇ, ਮੈਂ ਉਹਨੂੰ ਰਿਪੋਰਟ ਮੰਗੀ ਹੋਈ ਹੈ, ਰਿਪੋਰਟ ਮੇਰੇ ਕੋਲੇ ਆ ਜਾਂਦੀ ਹੈ, ਕਰਾ ਦਿੰਦਾ।
ਉਹ ਤੇ ਐਕਸ਼ਨ ਲਓ।
ਇਹ ਸਭ ਪਹਿਲਾਂ ਤੋਂ ਲਾਈਟਾਂ ਟਾਈਮ ਬਾਉਂਡ ਕਰੋ ਵੀ ਆਪਾਂ ਕਦੋਂ ਤੱਕ ਕੰਪਲੀਟ।
ਜਿੰਨੀ ਵੀ ਰਹਿੰਦੀ ਹੈ ਇਹ ਟਾਈਮ ਬਾਉਂਡ ਕਰ ਦਿਓ।
ਲਾਈਟ ਟਾਈਮ ਬਾਉਂਡ ਕਰੋ।
ਇੱਕ ਹੀ ਉਹ
ਉਹਦੇ ਵਿੱਚ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਾਰੀਆਂ ਲਾਈਟਾਂ ਸਾਰੀਆਂ ਜਗ ਜਗਦੀਆਂ ਰਹਿਣਗੀਆਂ।
ਕਿੰਨੇ ਸਾਲ ਕਿੰਨੇ ਸਾਲ ਦੀ ਜ਼ਿੰਮੇਵਾਰੀ ਲੈਂਦੇ ਹੋ?
ਉਹ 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 ਜ਼ਿੰਮੇਵਾਰੀ, ਉਹ ਦਸ ਸਾਲ ਦਾ ਐਗਰੀਮੈਂਟ ਹੁੰਦਾ ਉਹਨਾਂ ਦਾ।
ਦਸ ਸਾਲ।
ਤੇ ਉਹ ਆਪ ਆਪਣੇ ਕੋਲੋਂ ਲਾਈਟਾਂ ਲਗਾਉਂਦੇ ਸਾਰੀਆਂ, ਇਹਨਾਂ ਨੂੰ ਰਿਪਲੇਸ ਕਰਦੇ, ਬਿੱਲ ਨੂੰ ਜਿਹੜਾ ਚਾਲੀ ਪਰਸੈਂਟ ਤੱਕ ਘਟਾ ਦਿੰਦੇ ਆ ਜਿਹੜਾ ਕੰਜੰਪਸ਼ਨ ਹੈ।
ਨਫਰੀ ਘੱਟ ਦੀ ਆਵਾਜ਼ ਇੱਥੇ ਕਿੰਨੇ ਆ ਜਿਹੜੇ ਅਨਅਫੀਸ਼ੀਅਲੀ ਇੱਥੋਂ ਸੇਵਾਦਾਰ ਲੋਕਾਂ ਦੇ ਘਰਾਂ 'ਚ ਸੇਵਾ ਕਰਨ ਲਈ ਜਾਂਦੇ ਆ।
ਕਰਾਓ ਜੀ।
ਮੇਰੇ ਵਾਰਡ ਦੇ ਵਿੱਚ ਅ, ਨਾਲੇ ਦਾ ਆਵੇ ਵਾਲਾ ਮਹੱਲਾ, ਉਧਰੋਂ ਕੋਠੇ ਰਾਣਾ, ਗਾਂਧੀ ਨਗਰ ਤੇ ਅਜੀਤ ਨਗਰ ਜਿਹੜਾ ਸੱਜਾ ਪਾਸਾ।
ਬੜੇ ਬੜੇ ਅਫਸੋਸ ਦੀ ਗੱਲ ਆ, ਪ੍ਰਧਾਨ ਜੀ ਦੇ ਨਾਲ ਸੀ ਤੁਸੀਂ, ਉਹ ਤੁਹਾਡੇ
ਹਾਂ ਚਲੋ, ਮੈਂ ਉਹ ਕਹਿੰਦਾ, ਮੈਂ ਤਾਂ ਪਹਿਲਾਂ ਕਿਹਾ, ਕਦੋਂ ਤੋਂ ਕਹਿ ਰਿਹਾ।
ਪਹਿਲਾਂ ਜੇ ਪ੍ਰਧਾਨ ਜੀ ਦੇ ਨਾਲ ਆ, ਕਿਸੇ ਦੇ ਬਾਹਰ ਤੋਂ ਬੰਦਾ ਤਾਂ ਨਹੀਂ ਜਾਂਦਾ, ਉਹਦਾ ਲਾਉਣਾ ਫੰਡ।
ਰਾਣਾ ਮੈਂ ਤਾਂ।
ਚਲੋ ਸਾਨੂੰ ਪਤਾ ਹੀ ਆ, ਫਿਰ ਸਾਨੂੰ ਪਤਾ ਹੀ ਆ, ਸਾਨੂੰ ਪਤਾ ਹੀ ਆ।
ਉਹ ਵੀਰੇ ਤੂੰ ਤਾਂ ਹਲੋ ਉਹ ਪੰਜ ਮਿੰਟ ਬਾਅਦ
ਉਹ ਨਾਮ ਛੱਡ ਦਿਓ, ਕੋਈ ਨਾ ਸਮਝਦੇ ਆ। ਚਲੋ ਜੀ, ਸਾਰੇ ਪੱਤਰਕਾਰ ਸਾਹਿਬਾਨ ਨੂੰ ਜੀ, ਹੁਣ ਅਸੀਂ ਬਿਲਕੁਲ ਕੋਈ ਰੌਲਾ ਰੱਪਾ ਨਹੀਂ ਪਾਵਾਂਗੇ ਮੀਟਿੰਗ ਤੇ ਵਾਂਗੂ, ਕੋਈ ਅਸੀਂ ਵਾਕਆਊਟ ਨਹੀਂ ਕਰਾਂਗੇ। ਜਿਹੜੇ ਸ਼ਹਿਰ ਦੇ ਜਾਇਜ਼ ਕੰਮ ਹੋਣ ਵਾਲੇ ਹੋਏ, ਉਹ ਅਸੀਂ ਬਿਲਕੁਲ ਨਾਲ ਹੋ ਕੇ ਕਰਾਵਾਂਗੇ।
ਪੱਤਰ ਸਾਹਿਬ, ਉਹ ਸੱਤ ਨੰਬਰ ਮਤੇ ਦਾ, ਉਹਦੇ ਵਿੱਚ ਮੇਰੇ ਵਾਰਡ ਦੇ ਕੰਮ ਨਹੀਂ ਪਾਏ ਗਏ। ਮੇਰਾ ਰੋਸ ਹੈ ਵੱਡਾ ਕਿ ਮੈਂ ਮੇਰਾ ਵਾਰਡ ਹੈ ਜਿਹੜਾ ਕਿ ਉਹ ਇਸ ਸ਼ਹਿਰ ਦੇ ਵਿੱਚ ਨਹੀਂ, ਕੀ ਸਾਰੇ ਵਾਰਡਾਂ ਦੇ ਵਿੱਚੋਂ ਮੇਰੇ ਵਾਰਡ ਦੇ ਮਾੜੇ ਹਾਲਾਤ ਨਹੀਂ ਹਨ? ਉਹ ਜਰਾ ਐਮ ਐਲ ਏ ਸਾਹਿਬ, ਈਓ ਸਾਹਿਬ ਧਿਆਨ ਦੇਣ ਉਸ ਪਾਸੇ ਨੂੰ, ਸਾਡੇ ਵਾਰਡਾਂ ਦੇ ਕੰਮ ਕਿਉਂ ਨਹੀਂ ਪਾਏ ਗਏ? ਕਿਹੜੀ ਇਹ ਜਿਹੀ ਲੱਗਦੀ ਆ ਸਰ ਜਿਹੜਾ ਇੱਕ ਸਾਡੇ ਸਹੋਤਾ ਸਾਹਿਬ, ਸਹੋਤਾ ਸਾਹਿਬ, ਤੁਸੀਂ ਪਹਿਲਾਂ ਸਰਕਾਰ 'ਚ ਸੀ, ਉਦੋਂ ਕਿਉਂ ਨਹੀਂ ਤੁਸੀਂ ਰੌਲਾ ਪਾਇਆ ਜਿਹੜਾ ਅੱਜ ਪਾ ਰਹੇ ਹੋ?
ਸਭ ਤੋਂ ਸਭ ਤੋਂ ਘੱਟ ਜਿਹੜੇ ਆ ਦਰਜਨ ਬਾਰਾਂ ਦੇ ਕੰਮ ਨਹੀਂ, ਅਸੀਂ ਨਹੀਂ ਪਾਇਆ ਵਾ, ਉਹ ਸਾਡਾ ਮਤਾ ਕੋਈ ਨਹੀਂ ਪਾਸ ਹੋਣ ਦੀ ਦਿੱਤਾ ਉਹਨਾਂ ਨੇ
ਬਿਲਕੁਲ, ਉਦੋਂ ਦੇ ਪਾਏ ਹੋਏ ਸਾਡੇ ਰਕਾਏ ਦਈਏ ਦਈਏ ਅੱਠ ਜਣਿਆਂ ਦੇ ਸਾਈਨਾਂ ਦੇ ਉਹ ਪਾਏ ਹੋਏ,
ਇਹਨਾਂ ਨੇ ਰੈਕਮੈਂਡੇਸ਼ਨ ਦਿੱਤੀ
ਕਿਸੇ ਵੀ ਨਾ।
ਇਹਨਾਂ ਨੇ ਰੋਕੇ ਜਿਹੜੇ ਸਾਡੇ ਰੋਕੇ ਗਏ ਕੰਮ।
ਸੀ, ਉਹ ਚ ਅਸੀਂ ਕਰ ਨਹੀਂ ਸੀ ਸਕਦੇ।
ਠੀਕ ਆ, ਚਾਹੇ ਪ੍ਰਧਾਨ ਸੀਗਾ, ਅਸੀਂ ਲੈ ਕੇ ਵੀ ਦਿੰਦੇ ਰਹੇ ਆ, ਪਰ ਜਿੰਨੇ ਵੀ ਸਾਡੇ ਇੱਥੇ ਬਾੜਾਂ ਦੇ ਵਿੱਚ ਧੱਕਾ ਹੋ ਰਿਹਾ, ਅਸੀਂ ਉਹ ਕਦੇ ਵੀ ਨਹੀਂ ਝੱਲ ਬਖਸ਼ਾਂਗੇ ਕਿਸੇ ਨੂੰ।
ਇੱਕ ਸਾਲ ਤੋਂ ਜਿਹੜਾ ਰਹੀ ਆ ਸਰਕਾਰ, ਜਿੰਨੇ ਮੇਰੇ ਤੋਂ ਹੋ ਸਕੇ ਕੰਮ ਕਰਾਏ ਆ, ਉਸ ਤੋਂ ਬਾਅਦ ਜਿਹੜੇ ਪਾਏ ਉਹ ਰੋਕੇ ਆ ਇਹਨਾਂ ਨੇ।
ਠੀਕ। ਕਿਸੇ ਵੀ ਬਾਦਸ਼ਾਹ ਬਾੜਾਂ ਦੇ ਵਿੱਚ ਕੰਮ ਨਹੀਂ ਕਰਵਾਏ ਗਏ ਕਿਸੇ ਦੇ।
ਬੰਦੋ ਬੰਦੋ, ਬੁਲਾਓ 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 ਬੁਲਾਓ।
ਹਾਂਜੀ ਐਮ ਐਲ ਏ ਸਾਹਿਬ, ਅੱਜ ਅਮਰਜੀਤ ਮਾਲਵਾ ਜੀ ਦੀ ਪ੍ਰਧਾਨਗੀ 'ਚ ਮੀਟਿੰਗ ਹੋਈ ਹੈ ਪਹਿਲੀ, ਅਹ ਕਿਵੇਂ ਰਹੀ ਮੀਟਿੰਗ ਤੇ ਕੀ ਕੀ ਏਜੰਡੇ ਸੀ ਜੀ?
ਬਹੁਤ ਵਧੀਆ ਰਹੀ। ਸਭ ਤੋਂ ਪਹਿਲਾਂ ਤਾਂ ਜਿਹੜੇ ਕੁਝ ਆਪਣੇ ਮੁਲਾਜ਼ਮਾਂ ਨੂੰ ਕੁਝ ਆਪਾਂ ਬੈਨੀਫਿਟਸ ਦੇਣੇ ਸੀ, ਉਹਦੀ ਮੀਟਿੰਗ ਸੀ। ਉਹ ਤਾਂ ਚਲੋ ਸਰਬਸੰਮਤੀ ਨਾਲ ਪਾਸ ਹੋ ਗਈ। ਥੋੜੇ ਜਿਹੇ jagraon ਦੇ ਵਿੱਚ ਵਿਕਾਸ ਦੇ ਕੰਮ ਰੁਕੇ ਹੋਏ ਸੀ, ਥੋੜੇ ਜਿਹੇ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਸੀਗੀ ਵੀ ਇਹਨਾਂ ਦੇ ਤਕਮੀਨੇ ਦੁਆਰਾ ਰਿਵਾਈਜ਼ ਕਰਕੇ ਸਾਨੂੰ ਭੇਜੇ ਜਾਣ, ਕੁਝ ਉਹਦੀ ਮੀਟਿੰਗ ਸੀ। ਮੈਨੂੰ ਆਸ ਹੈ ਕਿ ਮਾਲਵਾ ਜੀ jagraon ਵਾਸੀਆਂ ਲਈ ਇੱਕ ਨਵਾਂ ਸੁਨੇਹਾ ਲੈ ਕੇ ਆਉਣਗੇ ਤੇ ਜਿਹੜਾ ਸਾਡੇ ਇੱਥੇ ਗੰਦਗੀ ਦਾ ਢੇਰ ਲੱਗੇ ਰਹਿੰਦੇ ਆ, ਉਹਨਾਂ ਤੋਂ ਮੁਕਤ ਕਰਾਉਣਗੇ। ਇੱਕ ਈਓ ਸਾਹਿਬ ਨੇ ਭਰੋਸਾ ਦਿੱਤਾ ਵੀ ਜਲਦੀ ਸਾਰੇ jagraon ਦੀਆਂ ਲਾਈਟਾਂ ਨੂੰ ਜਗਾ ਦੇਵਾਂਗੇ ਤੇ ਰੋਸ਼ਨੀਆਂ ਦੇ ਸ਼ਹਿਰ ਨੂੰ ਰੋਸ਼ਨੀਆਂ ਦਾ ਬਣਾਵਾਂਗੇ।
ਇਸ ਟਾਈਮ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਰੇ ਸ਼ਹਿਰ ਵਾਸੀਆਂ ਦੀ, ਕੌਂਸਲਰਾਂ ਨੇ ਵੀ ਕਿਹਾ ਕਿ ਟ੍ਰੈਫਿਕ ਦੀ ਹੈ ਜੀ, ਉਹਦੇ ਬਾਰੇ ਕੀ ਹੋਊਗਾ ਜੀ?
ਟ੍ਰੈਫਿਕ ਦੇ ਦੇ ਲਈ ਅਸੀਂ ਆਉਣ ਵਾਲੇ ਦਿਨਾਂ 'ਚ ਜਲਦੀ ਇੱਕ ਮੀਟਿੰਗ ਅਰੇਂਜ ਕਰ ਰਹੇ ਹਾਂ, ਵਿੱਚ ਤੁਹਾਡੇ ਅੱਗੇ ਭਰਾਵਾਂ ਨੂੰ ਵੀ ਬੁਲਾਵਾਂਗੇ, ਕਿਉਂਕਿ ਦੇ ਤੁਸੀਂ ਵੀ ਇੱਥੇ ਹੁੰਦੇ ਆ। ਜਿਹੜੀਆਂ ਜਿਹੜੀਆਂ ਆਪਣੀਆਂ ਸਭ ਦੀਆਂ ਕਾਮਨ ਸਮੱਸਿਆਵਾਂ, ਉਹਨਾਂ ਦਾ ਰਲ ਕੇ ਹੱਲ ਕੱਢਾਂਗੇ।
ਕਦੋਂ ਤੱਕ ਹੋਊਗਾ ਹੱਲ ਟ੍ਰੈਫਿਕ ਦਾ ਜਿਹੜਾ ਮੇਨ ਆ ਜੀ?
ਇਹ ਅਸੀਂ ਵਿਦ ਇਨ ਵੀਕ ਮੀਟਿੰਗ ਸ਼ੁਰੂ ਕਰਕੇ ਨਾਲ ਹੀ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ, ਅੱਜ ਦੀ ਜਿਹੜੀ ਹਾਊਸ ਦੀ ਮੀਟਿੰਗ ਸੀ, ਉਹ ਚ ਕੀ ਮਤੇ ਹੋਏ ਸੀ, ਕੀ ਕੀ ਪਾਸ ਹੋਏ?
ਉਹਦੇ 'ਚ ਜੀ ਮਤੇ ਸੱਤ ਮਤੇ ਸੀਗੇ ਤੇ ਅ, ਜ਼ਿਆਦਾਤਰ ਤਾਂ ਇਹੀ ਸੀ ਵੀ ਜਨਰਲ ਕਿਸੇ ਦੀ ਨੌਕਰੀ ਬਾਰੇ ਸੀ ਜਾਂ ਕੁਛ ਸੀਗਾ। ਇਹਦੇ 'ਚ ਇੱਕ ਮਤਾ ਗਲਤ ਪਾਇਆ ਇਹਨਾਂ ਨੇ, ਕਿਉਂਕਿ ਉਹ ਜਿਹੜੇ ਕੰਮ ਆ ਉਹ ਹਾਈ ਕੋਰਟ ਦੇ, ਆਪਣੇ ਮਾਨਯੋਗ ਹਾਈ ਕੋਰਟ ਦੇ ਹੈਗਾ ਅਧੀਨ ਕੰਮ। ਉਹ ਉਹ ਸਾਰਾ ਉਹ ਤਰੀਕ ਹੈਗੀ ਵੀਹ ਜਨਵਰੀ ਡੇਟ ਆ, ਤੇ ਅਸੀਂ ਮੇਰਾ ਖਿਆਲ ਤਾਂ ਇਹ ਜੇ ਅਸੀਂ ਉਹ 'ਚ ਸਹਿਮਤ ਹੁੰਦੇ ਤਾਂ ਕੰਟੈਂਪਟ ਬਣਦੀ ਆ ਮਾਨਯੋਗ ਹਾਈ ਕੋਰਟ ਦੀ। ਇਸ ਲਈ ਅਸੀਂ ਉਹਦੇ ਤੇ ਲਿਖ ਕੇ ਵੀ ਦਿੱਤਾ ਵੀ ਜਿੰਨਾ ਚਿਰ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਅਧੀਨ ਇਹ ਕੰਮ ਆ, ਵੀ ਇਹ ਤੇ ਕੋਈ ਫੈਸਲਾ ਨਾ ਲਿੱਤਾ ਜਾਵੇ। ਜੋ ਹਾਈ ਕੋਰਟ, ਮਾਨਯੋਗ ਹਾਈ ਕੋਰਟ ਫੈਸਲਾ ਲਊਗੀ, ਉਹ ਸਾਰਿਆਂ ਨੂੰ ਮਨਜ਼ੂਰ।
ਠੀਕ।